ਗੁਰੂ ਪਿਆਰਿਓ, ਅੱਜ ਤੁਹਾਡੇ ਨਾਲ ਜਗਤ ਪਿਤਾ ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਸਾਂਝਾ ਕਰਾਂਗਾ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਤੀਹ ਮਾਰਚ ਸੰਨ ਪੰਦਰਾਂ ਸੌ ਤੀਹ ਈਸਵੀ ਨੂੰ ਅਚਲ ਬਟਾਲੇ ਦੀ ਧਰਤੀ ਤੇ ਜਾਂਦੇ ਨੇ, ਉੱਥੇ ਜੋਗੀਆਂ ਨਾਲ ਵਿਚਾਰ ਗੋਸ਼ਟੀ ਕਰਦੇ ਨੇ, ਚਰਚਾ ਕਰਦੇ ਨੇ ਤੇ ਜੋਗੀਆਂ ਨੂੰ ਸਿੱਧੇ ਰਾਹੇ ਪਾਉਂਦੇ ਨੇ। ਸੋ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਜੀ ਕਿਉਂ ਜਾਂਦੇ ਨੇ ਅਚਲ ਬਟਾਲੇ ਦੀ ਧਰਤੀ ਤੇ, ਕਿਉਂ ਇਹਨਾਂ ਜੋਗੀਆਂ ਦੇ ਨਾਲ ਵਿਚਾਰ ਚਰਚਾ ਕਰਦੇ ਨੇ ਤੇ ਉਹ ਵਿਚਾਰ ਚਰਚਾ ਦੇ ਵਿੱਚ ਕੀ ਹੁੰਦਾ ਹੈ? ਲੋ ਗੁਰੂ ਪਿਆਰਿਓ, ਆਓ ਆਪਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਬਾਣੀ ਤੋਂ ਸਮਝਣ ਦਾ ਯਤਨ ਕਰਾਂਗੇ, ਕਿਉਂਕਿ ਭਾਈ ਗੁਰਦਾਸ ਜੀ ਨੇ ਆਪਣੀ ਵਾਰ ਨੰਬਰ ਇੱਕ ਪੌੜੀ ਨੰਬਰ ਉਨਤਾਲੀ ਦੇ ਵਿੱਚ ਇਹ ਸਾਰੇ ਇਤਿਹਾਸ ਨੂੰ ਵਰਣਨ ਕੀਤਾ ਹੈ, ਪੇਸ਼ ਕੀਤਾ ਹੈ, ਦਰਜ ਕੀਤਾ ਹੈ। ਲੋ ਗੁਰੂ ਪਿਆਰਿਓ, ਆਓ ਆਪਾਂ ਇਹ ਇਤਿਹਾਸ ਜਾਣਨ ਦਾ ਯਤਨ ਕਰੀਏ ਕਿ ਕਿਵੇਂ ਗੁਰੂ ਨਾਨਕ ਮਹਾਰਾਜ ਜੀ ਨੇ ਉਹ ਹੰਕਾਰੇ ਹੋਏ ਜੋਗੀਆਂ ਨੂੰ ਸਮਝਾਉਣਾ ਕੀਤਾ ਸੀ। ਸੋ ਗੁਰੂ ਪਿਆਰਿਓ, ਜੋ ਮੈਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਦਾ ਹੁੰਨਾ ਉਹ ਇਹ ਹੁੰਦੀ ਹੈ ਕਿ ਪਹਿਲਾਂ ਤਾਂ ਇਹ ਵੀਡੀਓ ਪੂਰੀ ਸੁਣਿਓ, ਫਿਰ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ ਅਤੇ ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰਿਆ ਕਰੋ ਤਾਂ ਜੋ ਸਾਡੇ ਸਤਿਗੁਰਾਂ ਰਹਿਬਰਾਂ ਦਾ ਇਤਿਹਾਸ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚ ਸਕੇ। ਲੋ ਗੁਰੂ ਪਿਆਰਿਓ, ਆਓ ਆਪਾਂ ਅਚਲ ਬਟਾਲੇ ਦਾ ਇਤਿਹਾਸ ਸਾਂਝਾ ਕਰਦੇ ਹਾਂ। ਆਪਾਂ ਸਾਰੇ ਜਾਣਦੇ ਹਾਂ, ਪਿਛਲੀ ਵੀਡੀਓ ਦੇ ਵਿੱਚ ਆਪਾਂ ਜ਼ਿਕਰ ਕੀਤਾ ਸੀ ਕਿ ਕਿਵੇਂ ਗੁਰੂ ਨਾਨਕ ਮਹਾਰਾਜ ਜੀ ਚਾਰ ਉਦਾਸੀਆਂ ਦੌਰਾਨ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਆ ਜਾਂਦੇ ਨੇ, ਇਸ ਜਗਤ ਜਲੰਦੇ ਨੂੰ ਤਾਰਦੇ ਨੇ, ਪਰ ਉਹ ਉਪਦੇਸ਼ ਜਾਰੀ ਰੱਖਦੇ ਨੇ। ਭਾਵੇਂ ਕਿ ਸਤਿਗੁਰ ਜੀ ਕਿਰਤ ਕਰਦੇ ਨੇ, ਖੇਤਾਂ ਦੇ ਵਿੱਚ ਜਾ ਕੇ ਹਲ ਵਾਹੁੰਦੇ ਨੇ, ਬਲਦਾਂ ਦੀ ਜੋੜੀ ਨੂੰ ਲੈ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਫਸਲ ਪੈਦਾ ਕਰਦੇ ਨੇ, ਖੇਤਾਂ ਦੇ ਵਿੱਚ ਜਾ ਕੇ ਮਿਹਨਤ ਕਰਦੇ ਨੇ, ਕਿਰਤ ਕਰਦੇ ਨੇ, ਪਰ ਗੁਰੂ ਨਾਨਕ ਮਹਾਰਾਜ ਜੀ ਨੇ ਉਸੇ ਉਪਦੇਸ਼ ਨੂੰ ਲਗਾਤਾਰ ਜਾਰੀ ਰੱਖਿਆ ਹੋਇਆ ਸੀ। ਸੋ ਗੁਰੂ ਪਿਆਰਿਓ, ਤੀਹ ਮਾਰਚ ਪੰਦਰਾਂ ਸੌ ਤੀਹ ਈਸਵੀ ਨੂੰ ਸਤਿਗੁਰਾਂ ਨੂੰ ਪਤਾ ਲੱਗਿਆ ਕਿ ਅਚਲ ਬਟਾਲੇ ਦੀ ਧਰਤੀ ਤੇ ਇੱਕ ਮੇਲਾ ਲੱਗਦਾ ਹੈ। ਉਹ ਮੇਲਾ ਹੈ ਸ਼ਿਵਰਾਤਰੀ ਦਾ, ਜੋ ਕਿ ਅਚਲੇਸ਼ਵਰ ਧਾਮ ਦੇ ਨਾਲ ਬਹੁਤ ਮਸ਼ਹੂਰ ਹੈ। ਸਵਾਮੀ ਕਾਰਤਿਕ ਮੰਦਿਰ ਦੇ ਵਿੱਚ ਇਹ ਜੋ ਸ਼ਿਵਰਾਤਰੀ ਦਾ ਮੇਲਾ ਲੱਗਦਾ ਹੈ, ਇੱਥੇ ਜੋਗੀ, ਰਾਸਧਾਰੀਏ, ਹੋਰ ਦੂਰ ਦਰੇਡਿਆਂ ਤੋਂ ਜਿਹੜੇ ਸਾਧੂ ਸੰਤ ਜਾਂ ਆਪਣੇ ਆਪ ਨੂੰ ਪੁੱਗੇ ਹੋਏ ਮਹਾਤਮਾ ਕਹਿੰਦੇ ਸਨ, ਉਹ ਪਹੁੰਚਦੇ ਨੇ ਤੇ ਉੱਥੇ ਹੀ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਾਣ ਦਾ ਫੈਸਲਾ ਕਰ ਲਿਆ ਕਿ ਕਿਉਂ ਨਾ ਉਹਨਾਂ ਜੋਗੀਆਂ ਨੂੰ ਵੀ ਸਮਝਾਉਣਾ ਕੀਤਾ ਜਾਵੇ। ਸੋ ਗੁਰੂ ਪਿਆਰਿਓ, ਫਿਰ ਜਗਤ ਪਿਤਾ ਗੁਰੂ ਨਾਨਕ ਮਹਾਰਾਜ ਜੀ ਅਚਲ ਬਟਾਲੇ ਦੀ ਧਰਤੀ ਤੇ ਆਉਂਦੇ ਨੇ। ਕਿਵੇਂ ਭਾਈ ਗੁਰਦਾਸ ਜੀ ਆਪਣੀ ਵਾਰ ਨੰਬਰ ਇੱਕ ਪੌੜੀ ਨੰਬਰ ਉਨਤਾਲੀ ਦੇ ਵਿੱਚ ਲਿਖਣਾ ਕਰਦੇ ਨੇ। ਲੋ ਆਓ ਨਾਲੇ ਆਪਾਂ ਇਸ ਪੰਕਤੀਆਂ ਨੂੰ ਪੜ੍ਹਦੇ ਹਾਂ ਤੇ ਨਾਲੇ ਨਾਲੇ ਅਰਥ ਕਰਦੇ ਹਾਂ। ਭਾਈ ਗੁਰਦਾਸ ਜੀ ਲਿਖਦੇ ਨੇ, ਮੇਲਾ ਸੁਣਿ ਸਿਵਰਾਤਿ ਦਾ ਬਾਬਾ ਅਚਲ ਬਟਾਲੇ ਆਈ। ਸੋ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਨੂੰ ਪਤਾ ਲੱਗਿਆ ਕਿ ਭਾਈ ਸ਼ਿਵਰਾਤਰੀ ਦਾ ਮੇਲਾ ਲੱਗੇਗਾ, ਮੇਲਾ ਸੁਣਿ ਸਿਵਰਾਤਿ ਦਾ। ਗੁਰੂ ਨਾਨਕ ਮਹਾਰਾਜ ਨੇ ਪਤਾ ਲੱਗਿਆ ਕਿ ਮੇਲਾ ਲੱਗਣ ਵਾਲਾ ਹੈ, ਬਾਬਾ ਅਚਲ ਬਟਾਲੇ ਆਈ, ਬਟਾਲਾ ਸ਼ਹਿਰ ਦੀ ਧਰਤੀ ਤੇ ਪਹੁੰਚ ਜਾਂਦੇ ਨੇ। ਆਪਾਂ ਸਾਰੇ ਜਾਣਦੇ ਹਾਂ ਕਿ ਗੁਰੂ ਨਾਨਕ ਮਹਾਰਾਜ ਜੀ ਦਾ ਵਿਆਹ ਵੀ ਬਟਾਲੇ ਦੀ ਧਰਤੀ ਤੇ ਹੋਇਆ, ਜੋ ਆਪ ਜੀ ਦੇ ਨਾਲ ਪਿਛਲੀ ਵੀਡੀਓ ਦੇ ਵਿੱਚ ਮੈਂ ਸਾਂਝਾ ਕਰ ਚੁੱਕਿਆ ਹਾਂ। ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਵੱਡੇ ਪੁੱਤਰ ਬਾਬਾ ਗੁਰਦਿੱਤਾ ਜੀ ਦਾ ਵੀ ਵਿਆਹ ਇੱਥੇ ਹੀ ਹੋਇਆ ਸੀ। ਸੋ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਧਰਤੀ ਦੇ ਚੱਪੇ ਚੱਪੇ ਨੂੰ ਜਾਣਦੇ ਸਨ, ਤਾਂ ਕਰਕੇ ਸਤਿਗੁਰਾਂ ਨੂੰ ਪਤਾ ਲੱਗਿਆ ਕਿ ਇੱਥੇ ਮੇਲਾ ਲੱਗਿਆ ਹੈ। ਸਤਿਗੁਰੂ ਜੀ ਇਸ ਮੇਲੇ ਵਿੱਚ ਪਹੁੰਚੇ ਹੋਏ ਲੋਕਾਂ ਨੂੰ ਜਾਂ ਜੋਗੀਆਂ ਨੂੰ, ਸਾਧੂਆਂ ਨੂੰ ਤਾਰਨ ਦੇ ਲਈ ਆਉਂਦੇ ਨੇ। ਬਾਬਾ ਅਚਲ ਬਟਾਲੇ ਆਈ, ਦਰਸ਼ਨ ਵੇਖਣ ਕਾਰਨੇ ਸਗਲੀ ਉਲਟ ਭਈ ਲੋਕਾਈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਸੁਣ ਕੇ ਜਦੋਂ ਲੋਕਾਂ ਨੂੰ ਪਤਾ ਲੱਗਿਆ, ਜਿਹੜੇ ਸ਼ਿਵਰਾਤਰੀ ਦੇ ਮੇਲੇ ਤੇ ਪਹੁੰਚੇ ਸੀ, ਕਿ ਗੁਰੂ ਨਾਨਕ ਮਹਾਰਾਜ ਜੀ ਇਸ ਮੇਲੇ ਦੇ ਵਿੱਚ ਪਹੁੰਚੇ ਹੋਏ ਨੇ, ਤਾਂ ਉਲਟੇ ਭਈ ਲੋਕਾਈ। ਉਹ ਜਿਹੜੇ ਲੋਕ ਇਹਨਾਂ ਸਾਧੂਆਂ ਸੰਤਾਂ ਦੇ ਮਗਰ, ਜੋਗੀਆਂ ਦੇ ਮਗਰ ਤੁਰੇ ਫਿਰਦੇ ਸੀ, ਉਹ ਸਾਰੇ ਗੁਰੂ ਨਾਨਕ ਮਹਾਰਾਜ ਜੀ ਦੇ ਮਗਰ ਆ ਗਏ। ਭਾਵ ਦਰਸ਼ਨ ਵੇਖਣ ਕਾਰਨ ਗੁਰੂ ਨਾਨਕ ਮਹਾਰਾਜ ਦੇ ਦਰਸ਼ਨ ਕਰਨ ਆ ਗਏ। ਉਲਟ ਭਈ ਲੋਕਾਈ ਦਾ ਹੀ ਮਤਲਬ ਇਹ ਆ, ਜਿਹੜੇ ਉਹ ਦੂਜੇ ਪਾਸੇ ਨੂੰ ਜਾ ਰਹੇ ਸੀ, ਜੋਗੀਆਂ ਵਾਲੇ ਪਾਸੇ ਨੂੰ, ਉਹਨਾਂ ਤੋਂ ਉਲਟ ਹੋ ਕੇ ਗੁਰੂ ਨਾਨਕ ਮਹਾਰਾਜ ਜੀ ਕੋਲ ਆ ਜਾਂਦੇ ਨੇ। ਲੱਗੀ ਬਰਸਣ ਲక్ష్ਮੀ, ਗੁਰੂ ਨਾਨਕ ਮਹਾਰਾਜ ਨੂੰ ਤਾਂ ਲੋਕ ਮੱਥੇ ਟੇਕਦੇ ਨੇ, ਉੱਥੇ ਮਾਇਆ ਰੱਖਦੇ ਨੇ, ਪਰ ਰਿੱਧ ਸਿੱਧ ਨੌ ਨਿੱਧ ਸਵਾਈ, ਉੱਥੇ ਜੋ ਰਿੱਧੀਆਂ ਸਿੱਧੀਆਂ ਸਨ ਤੇ ਧੰਨ ਗੁਰੂ ਨਾਨਕ ਮਹਾਰਾਜ ਜਿੱਥੇ ਪਹੁੰਚ ਜਾਣ ਉੱਥੇ ਅਕਾਲ ਪੁਰਖ ਪਰਮੇਸ਼ਰ ਆ ਜਾਂਦਾ ਹੈ, ਉੱਥੇ ਤਾਂ ਮਾਇਆ ਭਾਵ ਲక్ష్ਮੀ ਆਪੇ ਹੀ ਵਰਸਣ ਲੱਗਦੀ ਹੈ। ਸੋ ਗੁਰੂ ਪਿਆਰਿਓ, ਭਾਈ ਗੁਰਦਾਸ ਜੀ ਕਹਿੰਦੇ, ਜੋਗੀ ਦੇਖ ਚਲਿੱਤਰ ਨੂੰ ਮਨ ਵਿੱਚ ਰਿਸਕ ਘਣੇਰੀ ਖਾਈ। ਉਹ ਜੋਗੀਆਂ ਨੇ ਵੇਖਿਆ ਕਿ ਜਿਹੜੇ ਲੋਕਾਂ ਨੇ ਸਾਨੂੰ ਮੱਥੇ ਟੇਕਣੇ ਸੀ, ਸਾਡੇ ਅੱਗੇ ਮਾਇਆ ਦੇ ਭੰਡਾਰ ਲਾਉਣੇ ਸੀ, ਇਹ ਤਾਂ ਗੁਰੂ ਨਾਨਕ ਵੱਲ ਨੂੰ ਤੁਰ ਪਏ, ਇਹ ਤਾਂ ਗੁਰੂ ਨਾਨਕ ਮਹਾਰਾਜ ਦੀ ਵਿਚਾਰ ਜਾਂ ਚਰਚਾ ਸੁਣਨ ਨੂੰ ਉੱਧਰ ਚਲੇ ਗਏ, ਸਾਡੇ ਵੱਲੋਂ ਉੱਠ ਕੇ ਇਹ ਸਾਰੇ ਲੋਕ ਉੱਧਰ ਚਲੇ ਗਏ, ਸਾਡੇ ਅੱਗੇ ਤਾਂ ਕੋਈ ਆ ਕੇ ਮੱਥਾ ਹੀ ਨਹੀਂ ਟੇਕ ਰਿਹਾ। ਬਸ ਜੋਗੀ ਦੇਖ ਚਲਿੱਤਰ ਨੂੰ, ਜਦੋਂ ਜੋਗੀਆਂ ਨੇ ਇਹ ਦ੍ਰਿਸ਼ ਵੇਖਿਆ ਕਿ ਸਾਰੇ ਗੁਰੂ ਨਾਨਕ ਮਹਾਰਾਜ ਕੋਲ ਲੋਕ ਚਲੇ ਗਏ, ਮਨ ਵਿੱਚ ਰਿਸਕ ਘਨੇਰੀ ਖਾਈ, ਮਨ ਦੇ ਵਿੱਚ ਈਰਖਾ ਪੈਦਾ ਹੋ ਗਈ। ਸੋ ਗੁਰੂ ਪਿਆਰਿਓ, ਉਸੇ ਸਮੇਂ ਦੌਰਾਨ ਭਗਤੀਆਂ ਪਾਈ ਭਗਤ ਆਣ, ਉੱਥੇ ਭਗਤੀਆਂ ਮਤਲਬ ਰਾਸਧਾਰੀਆਂ ਨੇ ਆ ਕੇ ਉੱਥੇ ਆਪਣਾ ਰਾਸ ਪਾਉਣੀ ਸ਼ੁਰੂ ਕੀਤੀ, ਨੱਚਣਾ ਗਾਉਣਾ ਸ਼ੁਰੂ ਕੀਤਾ। ਜਦੋਂ ਉਹ ਆਪਣਾ ਗਾਉਣਾ ਵਜਾਉਣਾ ਜਾਂ ਨੱਚਣਾ ਸ਼ੁਰੂ ਕਰ ਰਹੇ ਸਨ, ਰਾਸ ਪਾ ਰਹੇ ਸਨ, ਤਾਂ ਭਾਈ ਗੁਰਦਾਸ ਜੀ ਕਹਿੰਦੇ ਨੇ, ਭਗਤੀਆਂ ਭਾਈ ਭਗਤ ਆਣ, ਲੋਟਾ ਜੋਗੀ ਲਿਆ ਛਪਾਈ। ਜੋਗੀਆਂ ਨੇ ਹੁਣ ਕੀ ਕੀਤਾ? ਉਹਨਾਂ ਰਾਸਧਾਰੀਆਂ ਦਾ ਲੋਟਾ ਲੁਕੋ ਲਿਆ। ਉਹ ਲੋਟਾ ਜਿਹਦੇ ਵਿੱਚ ਲੋਕ ਪੈਸੇ ਪਾ ਰਹੇ ਸਨ। ਰਾਸਧਾਰੀਏ ਮਾਇਆ ਇਕੱਠੀ ਕਰਨ ਆਏ ਸਨ ਰਾਸ ਪਾ ਕੇ। ਹੁਣ ਜਦੋਂ ਉਹਨਾਂ ਰਾਸਧਾਰੀਆਂ ਦਾ ਉਹ ਲੋਟਾ ਹੀ ਜੋਗੀਆਂ ਨੇ ਲੁਕੋ ਲਿਆ, ਤਾਂ ਭਗਤੀਆਂ ਗਈ ਭਗਤ ਭੁੱਲ। ਉਹਨਾਂ ਨੂੰ ਰਾਸਧਾਰੀਆਂ ਨੂੰ ਨੱਚਣਾ ਹੀ ਭੁੱਲ ਗਿਆ, ਉਹ ਰਾਸ ਪਾਉਣੀ ਹੀ ਭੁੱਲ ਗਏ, ਕਿਉਂਕਿ ਲੋਟੇ ਅੰਦਰ ਸੁਰਤ ਭੁਲਾਈ। ਉਹਨਾਂ ਦਾ ਧਿਆਨ ਹੀ ਲੋਟੇ ਵਿੱਚ ਸੀ ਕਿ ਇਹਦੇ ਵਿੱਚ ਤਾਂ ਮਾਇਆ ਹੀ ਬਹੁਤ, ਸਾਡਾ ਲੋਟਾ ਕਿੱਧਰ ਗਿਆ। ਉਹ ਤਾਂ ਇੱਕਦਮ ਸ਼ਾਂਤ ਹੋ ਜਾਂਦੇ ਨੇ, ਚੁੱਪ ਕਰਕੇ ਖੜ੍ਹ ਜਾਂਦੇ ਨੇ ਜਿਹਦੇ ਰਾਸ ਪਾ ਰਹੇ ਸਨ। ਪਰ ਬਾਬਾ ਜਾਣੀ ਜਾਣ ਪੁਰਖ ਗੁਰੂ ਨਾਨਕ ਮਹਾਰਾਜ ਨੂੰ ਪਤਾ ਸੀ ਕਿ ਜਿਹੜੇ ਇਹ ਰਾਸਧਾਰੀਏ ਨੇ ਰਾਸ ਪਾ ਰਹੇ ਨੇ, ਪਰ ਇਹ ਰਾਸ ਪਾਉਂਦਿਆਂ ਦੇ ਦੌਰਾਨ, ਇਹਨਾਂ ਨੱਚਦਿਆਂ ਦੇ ਦੌਰਾਨ ਜੋਗੀਆਂ ਨੇ ਇਹਨਾਂ ਦਾ ਲੋਟਾ ਲੁਕੋ ਲਿਆ। ਗੁਰੂ ਨਾਨਕ ਮਹਾਰਾਜ ਨੇ ਦੇਖ ਲਿਆ ਸੀ। ਬਾਬਾ ਜਾਣੀ ਜਾਣ ਪੁਰਖ, ਕੱਢਿਆ ਲੋਟਾ ਜਹਾਂ ਲੁਕਾਈ। ਉਹਨਾਂ ਜੋਗੀਆਂ ਨੇ ਜਿੱਥੇ ਲੋਟਾ ਲੁਕੋਇਆ ਸੀ ਨਾ ਮਾਇਆ ਦਾ, ਪੈਸਿਆਂ ਦਾ, ਗੁਰੂ ਨਾਨਕ ਮਹਾਰਾਜ ਨੇ ਉੱਥੋਂ ਕੱਢ ਕੇ ਲਿਆ ਕੇ ਰਾਸਧਾਰੀਆਂ ਦੇ ਸਾਹਮਣੇ ਰੱਖ ਦਿੱਤਾ। ਤੇ ਜਦੋਂ ਰਾਸਧਾਰੀਆਂ ਦੇ ਸਾਹਮਣੇ ਰੱਖਿਆ, ਰਾਸਧਾਰੀਏ ਬੜੇ ਖੁਸ਼ ਹੋਏ, ਪਰ ਉੱਥੇ ਵੇਖ ਚਲਿੱਤਰ ਜੋਗੀ ਖੁਣਸਿਆਈ। ਭਾਈ ਗੁਰਦਾਸ ਜੀ ਕਹਿੰਦੇ ਨੇ, ਜਿੰਨੇ ਵੀ ਉੱਥੇ ਜੋਗੀ ਸੀ ਜਿਨ੍ਹਾਂ ਨੇ ਲੋਟਾ ਲੁਕਾਇਆ ਸੀ ਰਾਸਧਾਰੀਆਂ ਦਾ, ਉਹ ਇਹ ਚਲਿੱਤਰ ਵੇਖ ਕੇ, ਉਹ ਇਹ ਦ੍ਰਿਸ਼ ਵੇਖ ਕੇ ਕਿ ਗੁਰੂ ਨਾਨਕ ਮਹਾਰਾਜ ਨੇ ਇਹਨਾਂ ਨੂੰ ਲੋਟਾ ਕਿਉਂ ਵਾਪਸ ਕੀਤਾ, ਜੋਗੀ ਖੁਣਸਿਆਈ, ਜੋਗੀ ਈਰਖਾ ਦੇ ਵਿੱਚ ਆ ਜਾਂਦੇ ਨੇ। ਜਦੋਂ ਜੋਗੀ ਈਰਖਾ ਦੇ ਵਿੱਚ ਆਉਂਦੇ ਨੇ, ਗੁੱਸੇ ਦੇ ਵਿੱਚ ਆਉਂਦੇ ਨੇ, ਤਾਂ ਗੁਰੂ ਪਿਆਰਿਓ ਉਹ ਗੁਰੂ ਨਾਨਕ ਮਹਾਰਾਜ ਵੱਲ ਨੂੰ ਆਉਂਦੇ ਨੇ। ਕਿਵੇਂ ਆਉਂਦੇ ਨੇ, ਕੀ ਕਰਨ ਆਉਂਦੇ ਨੇ, ਆਪਾਂ ਇਹ ਇਤਿਹਾਸ ਅਗਲੀ ਵੀਡੀਓ ਦੇ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਦੀਆਂ ਵਾਰਾਂ ਤੋਂ ਹੀ ਜਾਣਨ ਦਾ ਯਤਨ ਕਰਾਂਗੇ। ਸੋ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਅਗਲੀ ਵੀਡੀਓ ਦੇ ਵਿੱਚ ਜਗਤ ਪਿਤਾ ਜਗਤ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇਹੀ ਇਤਿਹਾਸ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।